ਖਬਰ ਵੈਂਕੂਵਰ ਤੋਂ ਹੈ, ਜਿੱਥੇ ਕਿ ਭਗਤ ਨਾਮਦੇਵ ਜੀ ਸੁਸਾਇਟੀ ਦੇ ਵੱਲੋਂ ਸਮੂਹ ਮੈਂਬਰ ਸਹਿਬਾਨਾਂ ਲਈ ਇੱਕ ਰੋਜ਼ਾ ਪਿਕਨਿਕ ਪ੍ਰੋਗਰਾਮ ਰੱਖਿਆ ਗਿਆ ਹੈ। ਈਵਨ ਪਾਰਕ ਦੇ ਵਿੱਚ ਹੋਏ ਇਸ ਸਾਲਾਨਾ ਇਕੱਤਰਤਾ ਦੇ ਵਿੱਚ ਸੁਸਾਇਟੀ ਨਾਲ ਜੁੜੇ ਪਰਿਵਾਰਾਂ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਜਿੱਥੇ ਸਾਰਿਆਂ ਨੇ ਆਪਣੇ ਪੁਰਾਣੇ ਸਾਥੀਆਂ ਨਾਲ ਮਿਲ ਕੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਹੈ, ਉੱਥੇ ਹੀ ਇਸ ਪ੍ਰੋਗਰਾਮ ਦੇ ਵਿੱਚ ਲਾਜ਼ੀਜ਼ ਪਕਵਾਨਾਂ ਦਾ ਵੀ ਆਨੰਦ ਮਾਣਿਆ। ਵਿਦੇਸ਼ੀ ਧਰਤੀ ਕੈਨੇਡਾ ਦੇ ਵਿੱਚ ਭਗਤ ਨਾਮਦੇਵ ਜੀ ਸੁਸਾਇਟੀ ਦੇ ਵੱਲੋਂ ਸਮਾਜ ਭਲਾਈ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਇਸ ਸੁਸਾਇਟੀ ਦੇ ਵੱਲੋਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਸਾਰੇ ਮੈਂਬਰ ਸਹਿਬਾਨਾਂ ਦੇ ਲਈ ਵੈਂਕੂਵਰ ਈਵਨ ਪਾਰਕ ਵੈਸਟਮਿੰਸਟਰ ਦੇ ਵਿੱਚ ਇੱਕ ਰੋਜ਼ਾ ਪਿਕਨਿਕ ਮਨਾਉਣ ਦੇ ਲਈ ਸਾਲਾਨਾ ਇਕੱਤਰਤਾ ਕੀਤੀ ਗਈ। ਉਕਤ ਸੁਸਾਇਟੀ ਦੇ ਨਾਲ ਜੁੜੇ ਵੱਖ-ਵੱਖ ਪਰਿਵਾਰਾਂ ਦੇ ਮੈਂਬਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਅਤੇ ਆਪਣੇ ਪੁਰਾਣੇ ਸਾਥੀ ਨਾਲ ਮਿਲ ਕੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਬਲਵੰਤ ਕੈਂਤ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਇਸ ਮੌਕੇ ਸੁਸਾਇਟੀ ਦੇ ਜਨਰਲ ਸਕੱਤਰ ਦਰਸ਼ਨ ਕੈਂਤ ਦੇ ਵੱਲੋਂ ਸੰਖੇਪ ਦੇ ਵਿੱਚ ਸੁਸਾਇਟੀ ਦੇ ਪਿਛੋਕੜ ਅਤੇ ਪ੍ਰਾਪਤੀਆਂ ਦਾ ਵੀ ਵੇਰਵਾ ਸਾਂਝਾ ਕੀਤਾ ਗਿਆ। ਤੁਹਾਨੂੰ ਜ਼ਿਕਰ ਕਰ ਦਈਏ ਕਿ ਪਿਕਨਿਕ ਦੇ ਵਿੱਚ ਪੰਜਾਬ ਤੋਂ ਉੱਘੇ ਅਦਾਕਾਰ ਅਨਮੋਲ ਬਾਵਾ ਨੇ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ ਅਤੇ ਅਜਿਹੇ ਸ਼ਲਾਘਾਯੋਗ ਉਪਰਾਲਿਆਂ ਲਈ ਸੁਸਾਇਟੀ ਦਾ ਧੰਨਵਾਦ ਕੀਤਾ। ਇਸ ਪ੍ਰੋਗਰਾਮ ਦਾ ਹਿੱਸਾ ਬਣੇ ਸਾਰੇ ਮੈਂਬਰ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਰੈਫਲ ਡਰਾ ਕੱਢੇ ਗਏ ਅਤੇ ਇਸ ਮੌਕੇ ਵੈਂਕੂਵਰ ਦੇ ਪ੍ਰਸਿੱਧ ਮੋਤੀ ਰਾਜਾ ਕੈਟਰਿੰਗ ਦੇ ਵੱਲੋਂ ਨਾਲੋਂ ਨਾਲ ਤਿਆਰ ਕੀਤੇ ਗਏ ਲਜ਼ੀਜ਼ ਪਕਵਾਨਾਂ ਅਤੇ ਭੋਜਨ ਦਾ ਸਾਰੇ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਰਲ ਮਿਲ ਕੇ ਲੁਤਫ ਲਿਆ ਗਿਆ। ਇਸ ਮੌਕੇ ਦਲਜੀਤ ਕੈਂਤ, ਨਿਊ ਵੇ ਰੇਲਿੰਗ ਦੇ ਮਾਲਕ ਨਿਰਭੈ ਸਿੰਘ ਕੈਂਤ, ਬਲਵੀਰ ਕੈਂਤ, ਕਮਲਜੀਤ ਕੈਂਤ, ਮਨਜੀਤ ਸਿੰਘ ਫਵਾਰਾ, ਸੁਮਿਤ ਕੈਂਤ, ਲਖਵੀਰ ਮਰਵਾਹਾ, ਏਕਮ ਕੈਂਤ, ਗੁਰਜੀਤ ਸਿੰਘ ਕਈ, ਗੁਰਮੀਤ ਜੱਸਲ, ਆਸ਼ਾ ਸਿੰਘ ਕੈਂਤ ਅਤੇ ਗੁਰਪ੍ਰੀਤ ਸੰਘੇੜਾ ਹਾਜ਼ਰ ਸਨ।
ਅਸੀਂ ਅੱਜ ਇੱਥੇ ਰਾਇਲ ਪਾਰਕ ਵਿੱਚ ਪਿਕਨਿਕ ਤੇ ਇਕੱਠੇ ਸਾਰੇ ਹੋਏ ਆ। ਬਹੁਤ ਸਾਨੂੰ ਹੁੰਗਾਰਾ ਮਿਲਿਆ ਸਾਡੀ ਕਮਿਊਨਿਟੀ ਦਾ ਔਰ ਮੈਂ ਚਾਹੁੰਦਾ ਅੱਜ ਜੋ ਵੀ ਸਾਡੀ ਸੰਗਤ ਜਿੰਨੀ ਵੀ ਆਈ ਆ, ਉਹਨਾਂ ਸਾਰਿਆਂ ਦਾ thank you. ਮੈਂ ਅਗਲੇ ਸਾਲ ਫੇਰ ਵੀ ਕੋਸ਼ਿਸ਼ ਕਰ ਰਿਹਾ, ਵੱਧ ਚੜ੍ਹ ਕੇ ਆਓ ਔਰ ਪਿਕਨਿਕ ਸਾਡਾ ਮਨਾਓ ਔਰ ਬਾਬਾ ਨਾਮਦੇਵ ਸੁਸਾਇਟੀ ਵੱਲੋਂ ਸਾਡੇ ਵ- ਸਾਰਿਆਂ ਨੂੰ ਤੁਹਾਨੂੰ ਸੱਦਾ। Thank you very much.
ਸਾਰੇ ਰਲ ਮਿਲ ਕੇ ਸਾਰੇ ਪਰਿਵਾਰ ਬੜੇ ਪਿਆਰ ਸ਼ਰਧਾ ਦੇ ਨਾਲ ਹਰ ਸਾਲ ਪਿਕਨਿਕ ਮਨਾਉਂਦੇ ਹਾਂ, ਦੀਵਾਲੀ ਪ੍ਰੋਗਰਾਮ ਮਨਾਉਂਦੇ ਹਾਂ। ਘਰਾਂ ਦੇ ਵਿੱਚ ਜੇ ਕਿਸੇ ਨੇ ਖੁਸ਼ੀ ਗਮੀ ਦਾ ਪ੍ਰੋਗਰਾਮ ਕਰਵਾਉਣਾ ਹੋਵੇ, ਅਸੀਂ ਉਹ ਕਰਦੇ ਹਾਂ। ਸੋ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਰਾਇਲ ਪਾਰਕ ਨਿਊ ਵੈਸਟਮਿਨਸਟਰ ਦੇ ਵਿੱਚ ਸਾਰੇ ਇਕੱਤਰ ਹੋਏ ਹਾਂ। ਮੈਂ ਦਰਸ਼ਨ ਸਿੰਘ ਕੈਂਥ, ਸਾਡੇ ਸੁਸਾਇਟੀ ਦੇ ਪ੍ਰਧਾਨ ਬਲਵੰਤ ਰਾਏ ਕੈਂਥ ਤੁਹਾਡੇ ਰੂਬਰੂ ਖੜੇ ਹਾਂ। ਸੋ ਅੱਜ ਇਹ ਅਸੀਂ ਸਾਰੇ ਰਲ ਮਿਲ ਕੇ ਪਿਕਨਿਕ ਮਨਾ ਰਹੇ ਹਾਂ। ਤੁਸੀਂ ਸੰਗਤ ਦੇ ਦਰਸ਼ਨ ਕਰ ਰਹੇ ਹੋ। ਮੋਤੀ ਰਾਜਾ ਵੱਲੋਂ ਬੜੇ ਸੁਚੱਜੇ ਢੰਗ ਦੇ ਨਾਲ ਖਾਣ ਪਾਣ ਤਿਆਰ ਕੀਤਾ ਜਾ ਰਿਹਾ। ਸੰਗਤ ਬੜੇ ਪਿਆਰ ਦੇ ਨਾਲ ਛਕ ਰਹੀ ਹੈ। ਸਾਰੀਆਂ ਸੰਗਤਾਂ ਦਾ ਇਸ ਪ੍ਰੋਗਰਾਮ ਦੇ ਵਿੱਚ, ਪਿਕਨਿਕ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ।
ਕੁਛ ਸਮੇਂ ਪਹਿਲਾਂ ਇੱਥੇ ਕੈਨੇਡਾ ਦੇ ਵਿੱਚ ਆਇਆ ਔਰ ਅੱਜ ਨਾਮਦੇਵ ਭਗਤ ਨਾਮਦੇਵ ਸੁਸਾਇਟੀ ਦੇ ਪਿਕਨਿਕ ਦੇ ਵਿੱਚ ਆ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਮੈਂ ਇਹਨਾਂ ਦੀ ਸੰਸਥਾਵਾਂ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਬੱਤੀ ਸਾਲ ਪਹਿਲਾਂ ਜਗੀਰੀ ਰਾਮ ਜੀ ਨੇ ਭਗਤ ਨਾਮਦੇਵ ਸੁਸਾਇਟੀ ਦੀ ਸਥਾਪਨਾ ਕੀਤੀ ਸੀ ਔਰ ਹਰ ਸਾਲ ਇਕੱਠੇ ਹੋ ਕੇ ਪਿਕਨਿਕ ਦੇ ਵਿੱਚ ਨਾਲੇ ਇੱਕ ਇੰਜੋਇਮੈਂਟ ਹੋ ਜਾਂਦਾ ਹੈ, ਨਾਲੇ ਕਿੱਦਾਂ ਸਮਾਜ ਸੇਵਾ ਕਿੱਦਾਂ ਕਰਨੀ ਆ, ਅਗਲੇ ਕਿਹੜੇ ਕਿਹੜੇ ਸਟੈਪਸ ਹੋਣਗੇ, ਨਾਲੇ ਉਹਦੀ ਵਿਚਾਰ ਵਟਾਂਦਰਾ ਹੋ ਜਾਂਦਾ ਆ। ਸੋ ਮੈਨੂੰ ਵੀ ਅੱਜ ਇਸ ਇਸ ਮੀਟਿੰਗ ਦੇ ਵਿੱਚ, ਇਸ ਪਿਕਨਿਕ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ।
ਹਮਦਰਦ ਟੀਵੀ ਲਈ ਵੈਨਕੂਵਰ ਤੋਂ ਮਲਕੀਤ ਸਿੰਘ।